ਮੈਂ ਕਹੂੰਗਾ ਜਿਹੜਾ ਵੰਡ ਤੋਂ ਪਹਿਲਾਂ ਦਾ ਭਾਰਤ ਸੀਗਾ, ਉਹਦੇ ਵਿੱਚ ਸਿਰਫ ਤੇ ਸਿਰਫ ਇੱਕ ਇਹੋ ਜਿਹਾ ਸ਼ਹਿਰ ਸੀ ਜਿੱਥੇ ਨਾ ਵੰਡ ਤੋਂ ਪਹਿਲਾਂ, ਨਾ ਵੰਡ ਦੇ ਦੌਰਾਨ, ਨਾ ਵੰਡ ਤੋਂ ਬਾਅਦ ਅੱਜ ਤੱਕ ਕਦੇ ਦੰਗੇ ਨਹੀਂ ਹੋਏ, ਅੱਜ ਤੱਕ ਕਦੇ ਦੰਗੇ ਨਹੀਂ ਹੋਏ, ਕਦੇ ਫਿਰਕੂ ਫਿਰਕਾ ਪ੍ਰਸਤੀਆਂ ਜੜ੍ਹਾਂ ਨਹੀਂ ਲੱਗੀਆਂ ਸ਼ਹਿਰ ਦੇ ਵਿੱਚ ਕਦੇ ਵੀ। ਇਹ ਪੂਰੇ ਜੋ ਬਾਬਾ ਸਾਹਿਬ ਜੋ ਚਾਹੁੰਦੇ ਸੀ, ਇਹ ਉਹੋ ਜਿਹਾ ਸ਼ਹਿਰ ਹੈ। ਹਰ ਸ਼ਹਿਰ ਇਹੋ ਜਿਹਾ ਹੋਣਾ ਚਾਹੁੰਦਾ। ਇਹ ਅਜੋਕੇ ਸਮੇਂ ਦੇ ਵਿੱਚ ਇਹਦੀ ਇੰਪੋਰਟੈਂਸ ਬਹੁਤ ਹੈ। ਜੋ ਅੱਜ ਨਫ਼ਰਤ ਦੀਆਂ ਜਿਹੜੀਆਂ ਹਨੇਰੀਆਂ ਚਲਾਈਆਂ ਜਾ ਰਹੀਆਂ, ਜੇ ਕੋਈ ਐਗਜ਼ਿਸਟਿੰਗ ਫਾਲਟ ਲਾਈਨ ਸੀ ਸਾਡੇ ਵਿੱਚ, ਉਹਨਾਂ ਉਹਨਾਂ ਦੇ ਉੱਤੇ ਸੱਟ ਮਾਰੀ ਜਾ ਰਹੀ ਹੈ, ਉਹਨਾਂ ਨੂੰ ਡੂੰਘਾ ਕੀਤਾ ਜਾ ਰਿਹਾ। ਤੇ ਉਹੀ ਕਾਰਨ ਹੈ ਕਿ ਜੋ ਬਾਬਾ ਸਾਹਿਬ ਦੀਆਂ ਜਿਹੜੀ ਜਿਹੜੇ ਜਿੱਥੇ ਉਹਨਾਂ ਦੇ ਬੁੱਤ ਲੱਗੇ ਹੋਏ ਆ, ਉੱਥੇ ਖਾਲਿਸਤਾਨ ਦੇ ਨਾਅਰੇ ਲਿਖਣਾ, ਜੋ ਹਿਮਾਚਲ ਦੇ ਵਿੱਚ ਹੋਇਆ, ਉਹਦਾ ਜੋ ਰਿਐਕਸ਼ਨ Punjab ਦੇ ਵਿੱਚ ਹੋਇਆ, ਜਿਹੜੇ ਸਾਡੇ ਵਿਰੋਧੀ ਧਿਰ ਦੇ ਨੇਤਾ ਨੇ ਬਿਆਨ ਦਿੱਤਾ, ਇਹਨਾਂ ਸਾਰਿਆਂ ਦਾ, ਕੰਗਨਾ ਦੇ ਬਿਆਨ, ਇਹਨਾਂ ਸਾਰਿਆਂ ਦਾ ਮਕਸਦ ਇਹ ਹੈ ਕਿ ਜਿਹੜੀ ਫਿਰਕਾ ਪ੍ਰਸਤੀ ਨੂੰ ਵਧਾਉਣਾ ਤੇ ਸਮਾਜ ਦੇ ਵਿੱਚ ਵੰਡੀਆਂ ਪਾਉਣਾ। ਮਲੇਰਕੋਟਲਾ is the symbol of ਸਾਡਾ ਜਿਹੜਾ ਭਾਈਚਾਰਾ ਔਰ ਜਿਹੜਾ ਸਾਡਾ ਆਪਸ ਦੇ ਵਿੱਚ ਜਿਹੜਾ ਪਿਆਰ ਹੈ। ਔਰ ਇਹਦੀ ਜਿਹੜੀ ਮਿਸਾਲ ਹੈ, ਇਹ ਤੁਹਾਡੇ ਸ਼ੇਰ ਮੁਹੰਮਦ ਖਾਨ ਉਹਨਾਂ ਨੇ ਪੇਸ਼ ਕੀਤੀ ਸੀ ਜਦੋਂ ਉਹਨਾਂ ਨੇ ਸਾਹਿਬਜ਼ਾਦਿਆਂ ਵਾਸਤੇ ਹਾਂ ਦਾ ਨਾਅਰਾ ਮਾਰਿਆ। ਔਰ ਸਾਡੇ ਗੁਰੂਆਂ ਨੇ ਜਦੋਂ ਜੋ ਸਿੱਖਾਂ ਦਾ ਹੋਲੀਐਸਟ ਸ਼ਰਾਈਨ ਹੈ, ਸਭ ਤੋਂ ਵੱਡਾ ਜਿਹੜਾ ਸਾਡਾ ਆਸਥਾ ਦਾ ਕੇਂਦਰ ਹੈ ਦਰਬਾਰ ਸਾਹਿਬ, ਜਦੋਂ ਉਹਦਾ ਨੀਂਹ ਪੱਥਰ ਰੱਖਿਆ ਉਹਨਾਂ ਨੇ ਇੱਕ ਮੁਸਲਿਮ ਫਕੀਰ ਨੂੰ ਬੁਲਾ ਕੇ, ਮੀਆਂ ਮੀਰ ਨੂੰ ਬੁਲਾ ਕੇ ਉਸ ਤੋਂ ਨੀਂਹ ਪੱਥਰ ਰਖਾਇਆ ਸੀਗਾ। ਇਸ ਤੋਂ ਵੱਡੀ ਐਗਜ਼ਾਮਪਲ ਤੁਹਾਨੂੰ ਦੁਨੀਆ 'ਚ ਕਿਤੇ ਨਹੀਂ ਮਿਲੇਗੀ। ਗੁਰੂ ਤੇਗ ਬਹਾਦਰ ਸਾਹਿਬ ਦਾ ਕਿਸੇ ਹੋਰ ਧਰਮ ਵਾਸਤੇ ਸ਼ਹੀਦ ਹੋ ਜਾਣਾ, ਇਹ ਐਗਜ਼ਾਮਪਲ ਤੁਹਾਨੂੰ ਦੁਨੀਆ 'ਚ ਕਿਤੇ ਨਹੀਂ ਮਿਲੇਗੀ। ਸੋ ਸਾਡਾ ਤਾਂ ਜਿਹੜਾ ਧਰਮ ਹੈ ਉਹ ਮਤਲਬ ਸਿਰਫ ਆਪਣਾ ਜਿਹੜਾ ਪਿਆਰ ਹੈ ਔਰ ਤਿਆਗ ਹੈ ਔਰ ਜਿਹੜਾ ਦੂਜਿਆਂ ਵਾਸਤੇ ਜਿਹੜਾ ਕੁਰਬਾਨੀ ਕਰਨਾ, ਇਹ ਸਾਡੇ ਸਮਾਜ ਪੰਜਾਬੀਆਂ ਨੇ, ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਸਿਖਾਇਆ। ਔਰ ਮੇਰੇ ਬਹੁਤ ਹੀ ਜਿਹੜੇ ਮੇਰੇ ਸਹਿਯੋਗੀ ਮੇਰੇ ਐਮ ਐਲ ਏ ਜਮੀਲੁਰ ਰਹਿਮਾਨ ਜੀ, ਉਹਨਾਂ ਦੀ ਸ਼ਰੀਕ ਹਯਾਤ ਸਵੰਤ ਸਿੰਘ ਗੱਜਣ ਮਾਜਰਾ, ਇਹਨਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ। ਹੋਰ ਵੀ ਜਿਹੜੇ ਟੀਚਰ ਸਾਹਿਬਾਨ ਨੇ ਕੀਤੇ, ਜਾਫਰ ਅਲੀ ਜੀ ਚੇਅਰਮੈਨ ਸਾਡੇ, ਸਾਕਿਦ ਅਲੀ ਜੀ, ਵਿਜੇ ਵਿਰਾਜ ਤੜਕੇ ਜੀ ਸਾਡੇ ਡਿਪਟੀ ਕਮਿਸ਼ਨਰ, ਗਗਨ ਅਜੀਤ ਜੀ ਸਾਡੇ ਐਸ ਐਸ ਪੀ, ਸੁਖਪ੍ਰੀਤ ਸਿੰਘ ਸਿੱਧੂ ਜੀ ਏ ਡੀ ਸੀ, ਔਰ ਮੇਰੇ ਸਾਹਮਣੇ ਬੈਠੇ ਸਾਰੇ ਜਿੰਨੇ ਮੇਰੇ ਮੇਰਾ ਮਲੇਰਕੋਟਲੇ ਨਾਲ ਬਹੁਤ ਮੇਰਾ ਪੁਰਾਣਾ ਦੋਸਤ ਹੈ, ਮੇਰਾ ਪਰਮ ਮਿੱਤਰ ਜਦੋਂ ਅਸੀਂ ਪੜ੍ਹਦੇ ਸੀ ਡਾਕਟਰ ਕੇਸ਼ ਅਰੋੜਾ, ਔਰ ਮੈਂ ਬੜੇ ਕਿੰਨੇ ਸਾਲਾਂ ਤੋਂ ਅਸੀਂ, ਮੇਰਾ ਖਿਆਲ ਤੀਹ ਪੈਂਤੀ ਸਾਲ ਹੋ ਗਏ ਸਾਨੂੰ ਕੈਂਪ ਲਾਉਂਦਿਆਂ ਨੂੰ ਇੱਥੇ। ਅਮਜਦ ਅਲੀ ਜੀ, ਸ਼ਬੀਰ ਜੀ ਨਾਲ ਇਹਨਾਂ ਦੇ ਬੈਠੇ ਆ ਜੀ ਆਪਣੇ ਅਮਰ ਸਿੰਘ ਜੀ, ਇਹ ਸਾਰੇ ਜਿੰਨੇ ਮੇਰੇ ਸੱਜਣ ਹੈ ਜੀ, ਇਹਨਾਂ ਨਾਲ ਅਸੀਂ ਮੇਰਾ ਇੱਥੇ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਅਸੀਂ ਅੱਖਾਂ ਦੇ ਕੈਂਪ ਲਗਾਉਣਾ ਔਰ ਹੋਰ ਜਿਹੜਾ ਸਮਾਜ ਸੇਵਾ ਦੇ ਕੰਮ ਕਰਨਾ। ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਮੈਂ ਲੱਗਦਾ ਮਲੇਰਕੋਟਲੇ ਆਉਂਦਾ, ਮੈਨੂੰ ਲੱਗਦਾ ਕਿ ਮੈਂ ਆਪਣਿਆਂ ਦੇ ਵਿੱਚ ਜਾ ਰਿਹਾ, ਆਪਣੇ ਘਰ ਦੇ ਵਿੱਚ ਜਾ ਰਿਹਾ, ਮੈਨੂੰ ਇਸ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ ਇੱਥੇ ਆ ਕੇ।
ਬਾਬਾ ਸਾਹਿਬ ਦਾ ਜਿਹੜਾ ਜੀਵਨ ਹੈ, ਉਹ ਸੰਘਰਸ਼ ਭਰਿਆ ਹੋਇਆ ਸੀ। ਜਿਹੜੀ ਛੂਆਛੂਤ ਦੀ ਮਤਲਬ ਉਸ ਵੇਲੇ ਇੱਕ ਬਹੁਤ ਹੀ ਜਿਹੜਾ ਉਹਦੇ ਵਿੱਚ ਜਕੜਿਆ ਹੋਇਆ ਸੀ ਉਹਨਾਂ ਦੇ ਸਮਾਜ ਨੂੰ। ਔਰ ਬਾਬਾ ਸਾਹਿਬ ਨੂੰ ਜਦੋਂ ਸਕੂਲ ਵੀ ਜਾਂਦੇ ਸੀ ਤਾਂ ਉਹਨਾਂ ਨੂੰ ਅਲੱਗ ਬਹਿਣਾ ਪੈਂਦਾ ਸੀ। ਆਮ ਜਿੱਥੋਂ ਬੱਚੇ ਪਾਣੀ ਪੀਂਦੇ ਸੀ, ਜਿਸ ਘੜੇ ਚੋਂ, ਜਿਸ ਤਰ੍ਹਾਂ ਦੱਸਿਆ ਗੱਜਣ ਮਾਜਰਾ ਜੀ ਨੇ, ਉਸ ਘੜੇ ਚੋਂ ਬਾਬਾ ਜੀ ਪਾਣੀ ਨਹੀਂ ਪੀ ਸਕਦੇ ਸੀ। ਬਟ ਬਾਬਾ ਜੀ ਕਦੇ ਵੀ ਬਿਟਰ ਨਹੀਂ ਹੋਏ। With every such experience he became better. ਉਹਨਾਂ ਨੇ ਕਿਹਾ, ਮੈਂ ਹੋਰ ਪੜ੍ਹਾਂਗਾ, ਹੋਰ ਪੜ੍ਹਾਂਗਾ। ਉਹਨਾਂ ਕੋਲੇ ਬੱਤੀ ਡਿਗਰੀਆਂ ਸੀਗੀਆਂ। He was the most educated ਜਿਹੜਾ ਨੈਸ਼ਨਲਿਸਟ, ਸਭ ਤੋਂ ਜ਼ਿਆਦਾ ਪੜ੍ਹੇ ਲਿਖੇ, ਸਭ ਤੋਂ ਜ਼ਿਆਦਾ ਸਮਝਦਾਰ। ਔਰ ਇਸੇ ਕਰਕੇ ਸਾਡੇ ਜਿਹੜੇ ਉਸ ਵੇਲੇ ਦੇ ਲੀਡਰ ਸੀ, ਚਾਹੇ ਮਹਾਤਮਾ ਗਾਂਧੀ ਸੀ ਜਾਂ ਜਵਾਹਰ ਲਾਲ ਨਹਿਰੂ ਸੀ, ਉਹਨਾਂ ਨੂੰ ਜਦੋਂ ਗੱਲ ਹੋਈ ਕਿ ਸਾਡਾ ਸੰਵਿਧਾਨ ਕੌਣ ਲਿਖੇਗਾ, ਉਹਨਾਂ ਨੇ ਕਿਹਾ, ਸਭ ਤੋਂ ਪੜ੍ਹਿਆ ਲਿਖਿਆ ਬੰਦਾ ਸਾਡਾ ਸਮਾਜ ਲਿਖੇਗਾ। ਉਹਨਾਂ ਨੇ ਦੁਨੀਆ ਦਾ ਬਿਹਤਰੀਨ ਸਾਨੂੰ ਸੰਵਿਧਾਨ ਦਿੱਤਾ। ਅੱਜ ਉਸੇ ਸੰਵਿਧਾਨ ਦੇ ਉੱਤੇ ਹਮਲੇ ਹੋ ਰਹੇ ਆ, ਉਹਦੀਆਂ ਉਹਨਾਂ ਕਦਰਾਂ ਕੀਮਤਾਂ ਦੇ ਉੱਤੇ ਹਮਲੇ ਹੋ ਰਹੇ ਆ। ਸਾਨੂੰ ਲੋੜ ਹੈ ਇਕੱਠੇ ਹੋਣ ਦੀ। ਮਲੇਰਕੋਟਲੇ ਨੇ ਜਿਹੜਾ ਸੰਦੇਸ਼ ਅੱਜ ਤੱਕ ਦਿੱਤਾ, ਮਲੇਰਕੋਟਲੇ ਨੂੰ ਲੋੜ ਹੈ ਕਿ ਜਿਹੜਾ ਉਹ ਸੰਦੇਸ਼ ਹੈ ਔਰ ਪੂਰੇ ਦੇਸ਼ ਨੂੰ, ਦੁਨੀਆ ਨੂੰ ਇਹ ਸਿੱਖਣ ਦੀ ਲੋੜ ਹੈ। ਔਰ ਸਾਡੀ ਜਿਹੜੀ ਅ, ਅਰਵਿੰਦ ਕੇਜਰੀਵਾਲ ਔਰ Bhagwantmann ਦੀ ਜਿਹੜੀ ਸਰਕਾਰ ਹੈ, ਇਹਨਾਂ ਨੇ ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਬਾਬਾ ਸਾਹਿਬ ਦੀ ਔਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਆਪਣੇ ਪਿੱਛੇ ਲਾਈ ਹੈ। ਜਿਹੜੀ ਮੁੱਖ ਮੰਤਰੀ ਦੇ ਸਾਰੇ ਸਾਡੇ ਸਰਕਾਰੀ ਦਫ਼ਤਰਾਂ 'ਚ ਇਹਨਾਂ ਦੀ ਫੋਟੋ ਲੱਗਦੀ ਹੈ। ਇਹਨਾਂ ਨੇ ਜਿਹੜੇ ਦੋ ਸਾਡੇ ਆਜ਼ਾਦੀ ਦੇ ਘੁਲਾਟੀਏ ਸਨ, ਕ੍ਰਾਂਤੀਕਾਰੀ ਸਨ, ਬਾਬਾ ਜੀ ਨੇ ਜਦੋਂ ਦੇਸ਼ ਵਿੱਚ ਨਾਰਾ ਚੱਲਦਾ ਸੀਗਾ ਕਿ ਆਜ਼ਾਦੀ ਮੇਰਾ ਜਨਮ ਸਿੱਧ ਅਧਿਕਾਰ ਹੈ, ਇਹਨਾਂ ਨੇ ਕਿਹਾ ਕਿ ਛੂਆਛੂਤ ਤੋਂ ਛੁਟਕਾਰਾ ਮੇਰਾ ਜਨਮ ਸਿੱਧ ਅਧਿਕਾਰ ਹੈ। ਜਿਹੜਾ ਸੈਕੂਲਰਿਜ਼ਮ ਦਾ ਕਨਸੈਪਟ ਹੈ, ਉਹ ਬਾਬਾ ਜੀ ਨੇ ਦਿੱਤਾ। ਔਰ ਸ਼ਹੀਦ ਆਜ਼ਮ ਇੱਕ ਇਹੋ ਜਿਹਾ ਕ੍ਰਾਂਤੀਕਾਰੀ ਸੀ, ਇੱਕੋ ਇੱਕ ਮੈਂ ਕਹੂੰਗਾ ਆਜ਼ਾਦੀ ਜਿਹੜਾ ਜਿਹੜੇ ਸ਼ਹੀਦਾਂ ਦੀ ਲੜੀ ਦੇ ਵਿੱਚੋਂ, ਇਸੇ ਕਰਕੇ ਉਹਨਾਂ ਨੂੰ ਸ਼ਹੀਦ ਆਜ਼ਮ ਕਹਿੰਦੇ। ਉਹਨਾਂ ਨੇ ਕਿਹਾ ਸੀਗਾ ਕਿ ਦੇਸ਼ ਅਸੀਂ ਅੰਗਰੇਜ਼ਾਂ ਨੂੰ ਤਾਂ ਕਾ- ਗੋਰੇ ਅੰਗਰੇਜ਼ਾਂ ਨੂੰ ਤਾਂ ਇੱਕ ਦਿਨ ਭਜਾ ਦਿਆਂਗੇ, ਇੱਕ ਨਾ ਇੱਕ ਦਿਨ ਆਜ਼ਾਦੀ ਮਿਲ ਜੇਗੀ, ਪਰ ਕਿਤੇ ਇਹ ਨਾ ਹੋਵੇ ਗੋਰੇ ਅੰਗਰੇਜ਼ ਚਲੇ ਜਾਣ ਤੇ ਕਾਲੇ ਅੰਗਰੇਜ਼ ਆ ਜਾਣ ਤੇ ਹਾਲਾਤ ਬਦ ਤੋਂ ਬਦਤਰ ਹੋ ਜਾਣ। ਮੈਨੂੰ ਲੱਗਦਾ ਸ਼ਹੀਦ ਆਜ਼ਮ ਨੇ ਠੀਕ ਵਾਰਨਿੰਗ ਦਿੱਤੀ ਸੀ। ਅੱਜ ਸ਼ਾਇਦ ਉਹੀ ਕੁਝ ਹੋ ਰਿਹਾ, ਜੋ ਉਹਦੇ ਮਨ ਵਿੱਚ ਡਰ ਸੀ ਉਹ ਸੱਚ ਹੋ ਰਿਹਾ। ਅਸੀਂ ਉਹਨਾਂ ਦੇ ਨਾਪਾਕ ਇਰਾਦਿਆਂ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਆਪਾਂ ਨੂੰ ਇਕੱਠੇ ਹੋ ਕੇ ਬਹੁਤ ਸਟਰੋਂਗ ਮੈਸੇਜ ਦੇਣ ਦੀ ਲੋੜ ਹੈ। ਔਰ ਸਾਡੀ ਜਿਹੜੀ Bhagwantmann ਸਰਕਾਰ ਹੈ, ਇਹਦਾ ਸਭ ਤੋਂ ਵੱਡੀ ਪ੍ਰਾਇਰਟੀ ਹੈ ਬੱਚਿਆਂ ਵਾਸਤੇ ਐਜੂਕੇਸ਼ਨ, ਜਿਹਨੂੰ ਬਾਬਾ ਸਾਹਿਬ ਨੇ ਸ਼ੇਰ ਦਾ ਦੁੱਧ ਕਿਹਾ ਸੀ। ਸਕੂਲ ਠੀਕ ਕੀਤੇ ਜਾ ਰਹੇ ਆ। ਸਾਡਾ ਮਜ਼ਾਕ ਉਡਾਇਆ ਜਾ ਰਿਹਾ ਕਿ ਸਕੂਲਾਂ ਦੇ ਵਿੱਚ ਪਖਾਨੇ ਬਣਾਤੇ, ਬਾਉਂਡਰੀ ਵਾਲ ਬਣਾਤੀ। ਇਹ ਗੱਲ ਸਿਰਫ ਪਖਾਨੇ ਦੀ ਨਹੀਂ ਹੈ, ਇਟਸ ਗੱਲ it's the issue of women fundamental rights, human rights, it's about the women dignity. ਇਹਨਾਂ ਨੂੰ ਸਮਝ ਨਹੀਂ ਆਉਂਦੀਆਂ ਇਹ ਗੱਲਾਂ। ਇਹਨਾਂ ਦੇ ਤਾਂ ਆਪਣੇ ਬਾਥਰੂਮ ਤਾਂ ਇਹਨਾਂ ਦੇ ਏਅਰ ਕੰਡੀਸ਼ਨ ਹੈ ਜਿਹੜੇ ਸਕੂਲਾਂ 'ਚ ਪੜ੍ਹਨ ਜਾਂਦੇ ਆ ਬੱਚੇ, ਬਟ ਗਰੀਬਾਂ ਦੇ ਸਕੂਲਾਂ ਦੇ ਵਿੱਚ ਬਾਥਰੂਮ ਬਣ ਜੇ ਤਾਂ ਇਹਨਾਂ ਨੂੰ ਤਕਲੀਫਾਂ ਆਉਂਦੀਆਂ। ਬੁਨਿਆਦੀ ਢਾਂਚਾ ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਪੜ੍ਹਨ ਲਈ ਸਕਾਲਰਸ਼ਿਪ, ਸਾਰੇ ਮੌਕੇ ਦੇ ਰਹੇ ਆ। ਔਰ ਇਹ ਜ਼ਿਲ੍ਹੇ ਤਾਂ ਬਣਾ ਦਿੰਦੇ ਆ, ਮਲੇਰਕੋਟਲੇ ਨੂੰ ਜ਼ਿਲ੍ਹੇ ਬਣਾਤਾ, ਬਟ ਇਹਨਾਂ ਨੇ ਉਹਨੂੰ ਜਿਹੜਾ ਸੀਗਾ ਉਹਨੂੰ ਜ਼ਿਲ੍ਹੇ ਦਾ ਦਰਜਾ ਨਹੀਂ ਦਿੱਤਾ। ਆ ਮਾਨ ਸਰਕਾਰ ਨੇ ਹੁਣ ਜਾ ਕੇ ਉਹਨੂੰ ਤੁਹਾਡਾ ਸਿਵਲ ਹਸਪਤਾਲ ਬਣਾਇਆ, ਹੁਣ ਪੋਸਟਾਂ ਦੀ ਰਚਨਾ ਕੀਤੀ ਆ, ਵੀਹ ਡਾਕਟਰਾਂ ਦੀ ਪੋਸਟਿੰਗ ਕੀਤੀ ਆ ਇੱਥੇ। ਜੋ ਕਿ ਸਿਹਤ ਔਰ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਜਦੋਂ ਸਾਡੀ ਸਰਕਾਰ ਆਈ ਹੈ, ਇਹਨਾਂ ਨੇ ਇੱਥੇ ਮੈਡੀਕਲ ਕਾਲਜ ਬਣਨਾ ਸੀ, ਪੈਸੇ ਆਏ ਹੋਏ ਸੀ ਇਹਨਾਂ ਦੇ ਕੋਲੇ, ਇੱਕ ਛੱਪੜ ਦੇ ਵਿੱਚ ਬਣਾ ਰਹੇ ਸੀ ਇਹ, ਉਹ ਜਗ੍ਹਾ ਹੀ ਸੂਟੇਬਲ ਨਹੀਂ ਸੀ, ਜੋ ਉਹਦੀਆਂ ਕੰਡੀਸ਼ਨ ਸੀ ਪੂਰੀਆਂ ਨਹੀਂ ਹੁੰਦੀਆਂ ਸੀ, ਜਾਣ ਦਾ ਰਸਤਾ ਨਹੀਂ ਸੀ ਉੱਥੇ, ਐਂਬੂਲੈਂਸ ਜਾਣ ਦਾ ਰਸਤਾ ਨਹੀਂ ਸੀ। ਆਸੇ ਪਾਸੇ ਦੇ ਬੰਦਿਆਂ ਨੂੰ ਰਿਕੁਐਸਟ ਕੀਤੀ, ਕਹਿੰਦੇ ਸਾਡੀ ਤਾਂ ਜ਼ਮੀਨ ਬਹੁਤ ਮਹਿੰਗੀ, ਅਸੀਂ ਤਾਂ ਦੇਣੀ ਨਹੀਂ। ਉਹਨਾਂ ਨੇ ਕਿਹਾ ਮੈਡੀਕਲ ਕਾਲਜ ਬਣੇਗਾ, ਅਸੀਂ ਮਾਰਕੀਟ ਬਣਾਵਾਂਗੇ। ਔਰ ਫਿਰ ਵਾਕਫ ਬੋਰਡ, ਜਿਹਨੂੰ ਬਦਨਾਮ ਕੀਤਾ ਜਾ ਰਿਹਾ, ਵਾਕਫ ਬੋਰਡ ਅੱਗੇ ਆਇਆ, ਉਹਨਾਂ ਨੇ ਕਿਹਾ ਵੀ ਉਹਨਾਂ ਦੀ ਜ਼ਮੀਨ ਸੀ ਕਿ ਅਸੀਂ ਤੁਹਾਨੂੰ ਜ਼ਮੀਨ ਖਰੀਦ ਕੇ ਦਿਆਂਗੇ। ਔਰ ਮੇਰੇ ਸਹਿਯੋਗੀ ਔਰ ਜ਼ਿਲ੍ਹਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ, ਸਾਰੇ ਮਾਨ ਸਰਕਾਰ, ਸਾਡੇ ਮੁੱਖ ਮੰਤਰੀ ਖੁਦ ਅਸੀਂ ਲੱਗੇ ਹੋਏ ਸੀਗੇ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਨੂੰ ਹੁਣ ਜਿਹੜੀ ਉਹ ਜ਼ਮੀਨ ਹੈ, ਫੈਸਲਾ ਸਾਡਾ ਹੋ ਗਿਆ ਸਾਰਾ ਤੇ ਉਹ ਜ਼ਮੀਨ ਮਿਲ ਗਈ। ਇਸ ਤੋਂ ਬਾਅਦ ਸਿੱਧਾ ਮੈਂ ਉੱਥੇ ਜਾਵਾਂਗੇ, ਬੜੀ ਜਲਦੀ ਮੈਡੀਕਲ ਕਾਲਜ ਦੀ ਰਚਨਾ ਹੋਏਗੀ ਇੱਥੇ। ਮੈਡੀਕਲ ਕਾਲਜ ਦਾ ਮਤਲਬ ਹੈ ਕਿ ਮਲੇਰਕੋਟਲੇ ਦੇ ਆਸੇ-ਪਾਸੇ ਦੇ ਲੋਕਾਂ ਨੂੰ, ਅੱਠ ਦਸ ਲੱਖ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ, ਬੱਚਿਆਂ ਨੂੰ ਇੱਥੇ ਪੜ੍ਹਨ ਦਾ ਮੌਕਾ, ਢਾਈ ਸੌ ਮੈਡੀਕਲ ਟੀਚਰ, ਢਾਈ ਹਜ਼ਾਰ ਦੂਜੇ EMPLOYEES, ਲੋਕਾਂ ਵਾਸਤੇ ਰੁਜ਼ਗਾਰ, ਚੰਗੀਆਂ ਸਿਹਤ ਸਹੂਲਤਾਂ, ਮੈਡੀਕਲ ਰਿਸਰਚ, ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ ਇਹ ਜਿਹੜਾ ਹੈਗਾ, ਇਹ ਮੈਨੂੰ ਲੱਗਦਾ ਕਿ this is a fitting tribute ਜਿਹੜੇ ਮਲੇਰਕੋਟਲੇ ਦੇ ਜਿਹੜਾ ਇਹਨਾਂ ਨੇ ਸੈਕੂਲਰਿਜ਼ਮ ਦਾ ਝੰਡਾ ਬੁਲੰਦ ਕੀਤਾ, this will be the fitting tribute and I will be I will feel honoured ਕਿ ਜਿਹੜਾ ਕਾਲਜ ਹੈ ਮੇਰੇ ਟੈਨਿਓਰ 'ਚ ਬਣੇ ਤੇ ਅਸੀਂ ਤੁਹਾਨੂੰ ਸਪੁਰਦ ਕਰੀਏ। ਸੋ ਮੇਰੀ ਕੋਸ਼ਿਸ਼ ਹੈ ਕਿ ਅਸੀਂ ਆਉਣ ਵਾਲੇ ਸਾਡੀਆਂ ਅਗਲੀਆਂ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਇਹ ਕਾਲਜ ਨੂੰ ਬਣਾ ਕੇ ਇਹਨੂੰ ਅੰਜਾਮ ਤੱਕ ਪਹੁੰਚਾਈਏ। ਇਸ ਤੋਂ ਸਿਵਾਏ ਜਿਹੜਾ ਰੁਜ਼ਗਾਰ ਹੈ, ਇਹ ਮਾਨ ਸਰਕਾਰ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ ਤਿੰਨ ਸਾਲ ਦੇ ਵਿੱਚ, ਅੱਜ ਤੱਕ ਹੋਇਆ ਕਦੇ? ਲਾ ਆਖਰੀ ਸਾਲ 'ਚ ਕਹਿੰਦੇ ਹੁੰਦੇ ਸੀ ਵਿਕਾਸ ਦਾ ਵਰ੍ਹਾ, ਹੁਣ ਨੌਕਰੀਆਂ ਦੇਵਾਂਗੇ। ਔਰ ਜਿਹੜੇ ਕਿਸੇ ਮੰਨ ਲਓ ਕਿ ਜੇ ਪੰਜ ਸੌ ਟੀਚਰ ਰੱਖਦੇ ਸੀ, ਦੋ ਸੌ ਨੂੰ ਦਿੰਦੇ ਸੀ ਅਪਾਇੰਟਮੈਂਟ ਲੈਟਰ, ਤਿੰਨ ਜਿਹੜੇ ਤਿੰਨ ਸੌ ਸੀਗੇ ਉਹ ਤੁਰੇ ਫਿਰਦੇ ਸੀ। ਕੱਚੇ ਅਧਿਆਪਕ ਪੱਕੇ ਕਰ ਰਹੇ ਆ, ਕੱਚੇ EMPLOYEES ਨੂੰ ਪੱਕੇ ਕਰ ਰਹੇ ਆ। ਚੈਲੰਜਸ ਹੈਗੇ ਆ, ਬਟ ਅਸੀਂ ਉਹਨਾਂ ਨੂੰ ਓਵਰਕਮ ਕਰ ਰਹੇ ਹਾਂ। ਲੀਗਲ ਇਸ਼ੂਜ਼ ਬਹੁਤ ਛੱਡ ਕੇ ਚਲੇ ਗਏ ਆ। ਜਿਵੇਂ ਮੈਂ ਤੁਹਾਨੂੰ ਜਗ ਜਗ੍ਹਾ ਦਾ ਦੱਸਿਆ, ਤਿੰਨ ਮੈਡੀਕਲ ਕਾਲਜ ਦੇ ਪੈਸੇ ਆਏ ਸੀ, ਕਿਤੇ ਵੀ ਜ਼ਮੀਨ ਨਹੀਂ ਸੀ। ਮਤਲਬ ਨੀਂਹ ਪੱਥਰ ਰੱਖ ਕੇ ਤੁਰ ਜਾਂਦੇ ਆ ਸੁਪਰ ਸਪੈਸ਼ਲਟੀ ਵਿੰਗ ਦਾ ਜੀ, ਜ਼ਮੀਨ ਲੈਂਦੇ ਨਹੀਂ ਆ ਜੀ ਕਿਤੇ, ਨਾ ਕੋਈ ਫੰਡ ਦਿੰਦੇ ਆ ਜੀ। ਮਤਲਬ ਇਲੈਕਸ਼ਨ ਤੋਂ ਪਹਿਲਾਂ ਨੀਂਹ ਪੱਥਰ ਰੱਖ ਦਿੰਦੇ ਆ। ਅਸੀਂ ਨੀਂਹ ਪੱਥਰ ਨਹੀਂ, ਮੈਂ ਨਹੀਂ ਰੱਖਦਾ ਜੀ ਘੱਟੋ ਘੱਟ, ਮਤਲਬ ਅਸੀਂ ਨੀਂਹ ਪੱਥਰ ਨਹੀਂ ਰੱਖਦੇ ਜੀ। ਅਸੀਂ ਤਾਂ ਬਣਾ ਕੇ ਪਹਿਲਾਂ ਪ੍ਰੋਜੈਕਟ, ਫਿਰ ਉਹਦਾ ਉਦਘਾਟਨ ਕਰਨ ਜਾਂਦੇ, ਇਹਨਾਂ ਦੇ ਨੀਂਹ ਪੱਥਰ ਨਹੀਂ ਰੱਖਦੇ। ਸੋ ਇਹ ਬਾਬਾ ਸਾਹਿਬ ਨੂੰ ਅੱਜ ਦੀ ਡੇਟ ਵਿੱਚ ਸੱਚੀ ਸ਼ਰਧਾਂਜਲੀ ਇਹ ਹੈ ਕਿ ਅਸੀਂ ਆਪਣੇ ਭਾਈਚਾਰੇ ਨੂੰ ਸਟਰੋਂਗ ਰੱਖੀਏ ਔਰ ਜਿਹੜੀਆਂ ਸਮਾਜ ਦੇ ਵਿੱਚ ਫਿਰਕਾ ਪ੍ਰਸਤ ਤਾਕਤਾਂ ਸਿਰ ਚੱਕ ਰਹੀਆਂ, ਇਹਨਾਂ ਦਾ ਆਪਾਂ ਦਲੀਲ ਦੇ ਨਾਲ, ਗਿਆਨ ਦੇ ਨਾਲ, ਵਿਗਿਆਨ ਦੇ ਨਾਲ ਜਵਾਬ ਦੇਈਏ, ਇੱਟ ਬਦਲੇ ਇੱਟ ਨਹੀਂ ਮਾਰਨੀ ਆ। ਇਹ ਸ਼ੇਖ ਫਰੀਦ ਦੀ ਵੀ ਧਰਤੀ ਹੈ। ਸਾਹਮਣੇ ਰਾਜੇ ਦਾ ਮਹਿਲ ਸੀ, ਸਾਹਮਣੇ ਸ਼ੇਖ ਫਰੀਦ ਸੀ, ਉਹਦੀ ਕੁਟੀਆ ਸੀ।
ਉਹਦਾ ਜਦੋਂ ਮਹਿਲ ਬਣਦਾ ਪਿਆ ਸੀ, ਉਹ ਕਹਿੰਦੇ ਸੀ ਵੀ ਜਿਹੜੇ ਪੱਥਰ ਚੱਕ ਕੇ ਲੋਕ ਢੋਂਦੇ ਸੀ, ਉਹ ਕਹਿੰਦੇ ਸੀ ਇਹ ਬਾਬੇ ਕੋਲੇ ਬਹੁਤ ਬੰਦੇ ਆਉਂਦੇ ਆ ਤੇ ਦੁੱਗਣੇ ਪਾ ਦਿਓ, ਤਿੱਗਣੇ ਪਾ ਦਿਓ, ਪੰਜ ਗੁਣਾ ਪਾ ਦਿਓ। ਤੇ ਫਿਰ ਉਹਨੂੰ ਕਿਸੇ ਨੇ ਜਾ ਕੇ ਦੱਸਿਆ, ਕਹਿੰਦਾ ਜਿੰਨੇ ਮਰਜ਼ੀ ਪਾ ਦਿਓ, ਜਦੋਂ ਉਹ ਬਾਬਾ ਚੱਲਦਾ ਨਾ, ਉਹਦੇ ਉੱਪਰ ਜਿਹੜਾ ਤੁਸੀਂ ਜਿੰਨਾ ਭਾਰ ਪਾਉਂਦੇ ਉਹਦੇ ਸਿਰ ਤੋਂ ਦੋ ਇੰਚ ਉੱਪਰ ਹੁੰਦਾ, ਉਹਦੇ ਤੇ ਭਾਰ ਨਹੀਂ ਪੈਂਦਾ, ਉਹ ਆਰਾਮ ਨਾਲ ਤੁਰਿਆ ਜਾਂਦਾ। ਉਹ ਆ ਕੇ ਰਾਜਾ ਸ਼ੇਖ ਫਰੀਦ ਦੇ ਪੈਰਾਂ 'ਚ ਗਿਰ ਗਿਆ ਸੀ। ਇਹ ਇੱਥੇ ਦੀ ਸਾਡੀ ਤਾਕਤ ਹੈ, ਇਹ ਸਾਡੇ ਗੁਰੂਆਂ ਪੀਰਾਂ ਸੂਫੀਆਂ ਦੀ ਧਰਤੀ ਹੈ ਇਹ। ਸੋ ਅੱਜ ਸਮੇਂ ਦੀ ਲੋੜ ਹੈ ਕਿ ਜਿਹੜੇ ਬੰਦੇ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਉਹਨੂੰ ਆਪਾਂ ਇੱਕ ਜੁੱਟਤਾ ਦੇ ਨਾਲ ਆਪਣੇ ਭਾਈਚਾਰੇ ਨੂੰ ਸਟਰੋਂਗ ਕਰਕੇ। ਆਪ ਜੀ ਬੈਠੇ ਆ ਤੁਹਾਡੇ, ਇੱਕ ਵਾਰੀ ਇੱਥੇ ਚਰਚ ਨੂੰ ਅੱਗ ਲਾ ਦਿੱਤੀ, ਸਾੜਤਾ ਸੀ ਉਦੋਂ। ਅਗਲੇ ਦਿਨ ਉੱਥੇ ਗਏ ਸੀ, ਇਹਨਾਂ ਨੇ ਕਿਹਾ ਸੀਗਾ ਵੀ ਮੈਂ ਮਾਫੀ ਮੰਗਦਾ ਇਹਨਾਂ ਕੋਲੋਂ ਔਰ ਮੈਂ ਸਾਰੀ ਰਿਪੇਅਰ ਕਰਾ ਕੇ ਦਿਆਂਗਾ। ਇਹਨਾਂ ਨੇ ਸਾਰੀ ਰਿਪੇਅਰ ਕਰਾ ਕੇ ਦਿੱਤੀ ਸੀ। ਇਹ ਤੁਹਾਡੇ ਮਲੇਰਕੋਟਲੇ ਦੀਆਂ ਗੱਲਾਂ। ਸੋ ਮੈਂ ਇੱਕ ਵਾਰੀ ਫਿਰ ਮੈਂ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਕਰਦਾ ਹੋਇਆ, ਔਰ ਅਸੀਂ ਜਿਹੜੀ ਸਾਡੀ ਸਰਕਾਰ ਹੈ ਉਹ ਬਾਬਾ ਸਾਹਿਬ ਬੀ ਆਰ ਅੰਬੇਦਕਰ ਦੇ ਆਈਡੀਅਲਸ ਨੂੰ ਸਮਰਪਿਤ ਹੈ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਉਹਨਾਂ ਦੇ ਆਈਡੀਅਲਸ ਨੂੰ ਸਮਰਪਿਤ ਹੈ।
ਵੀਡੀਓ ਪ੍ਰੈਸ ਪੀਸੀ ਕਰ ਰਿਹਾ ਪੀਸੀ।
ਔਰ ਅਸੀਂ ਜਿਹੜਾ ਸਮਾਜ ਹੈ, ਜਿਹੋ ਜਿਹਾ ਸਾਡੇ ਗੁਰੂਆਂ ਨੇ ਕਿਹਾ ਸੀ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਜਿਹਦੇ ਵਿੱਚ ਬੁੱਲੇ ਸ਼ਾਹ ਨੇ ਕਿਹਾ ਸੀ ਬੰਦੇ ਦੀ ਧਰਮ ਜਾਤ ਨਾ ਦੇਖੀ ਜਾਵੇ, ਉਹਦੇ 'ਚ ਗੁਣ ਕੀ ਹੈ, ਗੁਣ ਦੇਖੇ ਜਾਣ, ਜੋ ਬਾਬਾ ਸਾਹਿਬ ਨੇ ਕਿਹਾ ਸੀਗਾ।
ਵੀਡੀਓ ਬਣਾਉਣ ਲੱਗੇ ਵੀਡੀਓ
ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹੋ ਜਿਹਾ ਸਮਾਜ ਜਿਹੋ ਜਿਹਾ ਗੁਰੂ ਚਾਹੁੰਦੇ ਸੀ, ਜਿਹੋ ਜਿਹਾ ਬਾਬਾ ਸਾਹਿਬ ਬੀ ਆਰ ਅੰਬੇਦਕਰ ਚਾਹੁੰਦੇ ਸੀ, ਆਪਾਂ ਉਹਨਾਂ ਉਹੋ ਜਿਹਾ ਸਮਾਜ ਦੀ ਸਿਰਜਣਾ ਕਰੀਏ।
ਕਾਲਜ ਕਾਲਜ ਚ ਸਰਕਾਰੀ ਕਾਲਜ ਚ।
ਤੇ ਖਾਸ ਕਰਕੇ ਬੱਚਿਆਂ ਨੂੰ ਇੱਕ ਮੈਂ ਆਪਣੀ ਆਖਰੀ ਗੱਲ ਕਹਿ ਰਿਹਾ ਵੀ ਅੱਜ ਕੱਲ੍ਹ ਇੱਕ ਬਹੁਤ ਵੱਡੀ ਮੁਹਿੰਮ Punjab ਸਰਕਾਰ ਨੇ ਸ਼ੁਰੂ ਕੀਤੀ ਆ, ਯੁੱਧ ਨਸ਼ਿਆਂ ਵਿਰੁੱਧ। ਇਹ ਨਸ਼ੇ ਜਿਹੜੇ ਆ ਇਹ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਕਿਸੇ ਤਰ੍ਹਾਂ ਦਾ ਕ੍ਰਾਈਮ ਹੋਵੇ, ਕੋਈ ਨਸ਼ੇੜੀ ਹੈ, ਉਹਨੂੰ ਕਹਿ ਦਿੰਦੇ ਆ ਵੀ ਆ ਬੰਬ ਜਾ ਕੇ ਸੁੱਟਿਆ ਉੱਥੇ, ਤੈਨੂੰ ਪੰਜ ਪੰਜ ਹਜ਼ਾਰ ਰੁਪਏ ਪਿੱਛੇ ਜਾ ਕੇ ਬੱਚੇ ਕਰੇ ਜਾਂਦੇ ਆ ਜਿਹੜੇ ਨਸ਼ੇੜੀ ਹੁੰਦੇ ਆ। ਉਹਨਾਂ ਨੂੰ ਤਾਂ ਨਸ਼ਾ ਚਾਹੀਦਾ ਹੁੰਦਾ, ਤੋੜ ਲੱਗੀ ਹੁੰਦੀ ਆ ਉਹਨਾਂ ਨੂੰ। ਔਰਤਾਂ ਦੇ ਗਹਿਣੇ, ਲੁੱਟਾਂ ਖੋਹਾਂ, ਸਨੈਚਿੰਗਸ, ਇਹ ਕੌਣ ਕਰਦਾ? ਇਹ ਕਰਦੇ ਆ। ਵੱਡੇ ਕ੍ਰਾਈਮ ਕੌਣ ਕਰਦੇ ਆ? ਬਟ ਇਹਨਾਂ ਦੇ ਜਿਹੜੇ ਸਰਗਨਾ ਹੈਗੇ, ਅਸੀਂ ਉਹਨਾਂ ਤੱਕ ਪਹੁੰਚਾਂਗੇ। ਹੁਣ ਜਿਹੜੇ ਵੱਡੇ ਵੱਡੇ ਆ, ਜਿਹੜੇ ਇਹਨਾਂ ਇਹਨਾਂ ਨੂੰ ਬੱਚਿਆਂ ਨੂੰ ਜਿਹੜੇ ਐਕਸਪਲੋਇਟ ਕਰਦੇ ਆ, ਉਹਨਾਂ ਤੱਕ ਪਹੁੰਚਾਂਗੇ। ਜਿਹੜੇ ਸਾਡੇ ਬੱਚੇ ਨਸ਼ੇ 'ਚ ਫਸ ਗਏ ਆ ਦਲਦਲ 'ਚ, ਉਹਦੇ ਵਾਸਤੇ ਅਸੀਂ ਪੂਰਾ ਬੰਦੋਬਸਤ ਕੀਤਾ ਹੋਇਆ, ਉਹਨਾਂ ਦਾ ਇਲਾਜ ਕਰਾਂਗੇ, ਉਹਨਾਂ ਨੂੰ ਡੀ ਐਡਿਕਸ਼ਨ ਕਰਾਂਗੇ, ਫਿਰ ਰੀਹੈਬਿਲਿਟੇਸ਼ਨ ਕਰਾਂਗੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ, ਸਕਿੱਲ ਡਿਵੈਲਪਮੈਂਟ ਕਰਾਂਗੇ, ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਕੰਮ ਤੇ ਲਗਾਵਾਂਗੇ। ਇਹ ਜਿਹੜਾ ਯੂਥ ਹੈ, ਇਸ ਵੇਲੇ ਯੂਥ ਨੂੰ ਅੱਗੇ ਆਉਣ ਦੀ ਲੋੜ ਹੈ, ਬੱਚਿਆਂ ਨੂੰ ਅੱਗੇ ਆਉਣ ਦੀ ਲੋੜ ਹੈ। ਜਿਹੜੇ ਇਸ ਤੋਂ ਅਲਾਮਤ ਤੋਂ ਬਚੇ ਹੋਏ ਆ, ਜਿਹੜੇ ਫਸੇ ਹੋਏ ਆ, ਉਹਨਾਂ ਦੀ ਕੋਸ਼ਿਸ਼ ਹੈ ਕਿ ਅਸੀਂ ਕਿਸੇ ਨੂੰ ਖਿੱਚ ਕੇ ਨਸ਼ੇ ਦੀ ਦਲਦਲ ਵਿੱਚ ਲੈ ਕੇ ਆਈਏ। ਤੁਸੀਂ ਕੋਸ਼ਿਸ਼ ਕਰਨਾ ਕਿ ਉਹਨਾਂ ਨੂੰ ਦਲਦਲ ਚੋਂ ਬਾਹਰ ਕੱਢ ਕੇ ਲੈ ਕੇ ਆਉਣਾ। Punjab ਸਰਕਾਰ ਤੁਹਾਡਾ ਆਨਰ ਕਰੇਗੀ, ਸਤਿਕਾਰ ਕਰੇਗੀ। ਟੀਚਰ ਸਾਹਿਬਾਨ ਨੂੰ ਵੀ ਮੈਂ ਬੇਨਤੀ ਕਰਦਾ, ਔਰ ਮੇਰੀ ਕੋਸ਼ਿਸ਼ ਹੈ ਕਿ ਵੀਹ ਲੱਖ ਬੱਚਿਆਂ ਨੂੰ ਸਿਖਾਇਆ ਜਾਵੇ ਫਸਟ ਏਡ ਕੀ ਹੁੰਦੀ ਹੈ, ਲਾਈਫ ਸਕਿੱਲ ਕੀ ਹੁੰਦੇ ਆ, ਵੈਕਟਰ ਬੋਰਨ ਡਿਜ਼ੀਜ਼ਸ ਕੀ ਹੈ, ਲਾਈਫ ਸਟਾਈਲ ਡਿਸਆਰਡਰ ਕੀ ਹੈ। ਮੈਂ ਕਿਸੇ ਵੇਲੇ ਫਿਰ ਗੱਲ ਕਰਾਂਗਾ, ਆਪਾਂ ਵਿਚਾਰ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਅਸੀਂ ਮੇਰੀ ਕੋਸ਼ਿਸ਼ ਹੈ ਕਿ ਜੇ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਸਿੱਖਿਅਤ ਹੋ ਜਾਣਗੇ, ਤਾਂ ਜਿਹੜੇ ਨਫ਼ਰਤ ਕਰਨ ਵਾਲੇ ਆ ਉਹ ਹਾਰ ਜਾਣਗੇ ਔਰ ਪਿਆਰ ਦੀ, ਹਮੇਸ਼ਾ ਪਿਆਰ ਦੀ, ਅਲਟੀਮੇਟਲੀ ਜਿਹੜਾ ਪਿਆਰ ਹੈ ਔਰ ਜਿਹੜੀ ਸੱਚਾਈ ਹੈ, ਜਿੱਤ ਉਹਦੀ ਹੋਣੀ ਹੁੰਦੀ ਹੈ। ਬਾਬਾ ਜੀ ਨੇ ਕਿਹਾ ਸੀ ਕਿ ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਸੋ ਜਿਹੜੇ ਆਪਾਂ ਰਸਤੇ ਤੇ ਚੱਲਦੇ ਆ, ਮੈਨੂੰ ਪੂਰੀ ਉਮੀਦ ਹੈ ਕਿ ਸਾਨੂੰ ਤੁਹਾਡਾ ਪਿਆਰ ਤੇ ਸਤਿਕਾਰ ਮਿਲਦਾ ਰਹੇਗਾ। ਮੈਂ ਆਖਰੀ ਗੱਲ ਬੱਚਿਆਂ ਨੂੰ ਕਹਿ ਰਿਹਾ, ਵੈਸੇ ਤਾਂ ਮੈਂ ਇਹ ਪੰਡਿਤ ਜੀ ਦੀ ਉਹਦੇ ਚੋਂ ਕਿਤਾਬ ਤੋਂ ਲਈ ਹੈ। ਜੋ Punjab ਦੇ ਹਾਲਾਤ ਸੀ, ਜੋ ਐਜੂਕੇਸ਼ਨ ਦਾ ਹਾਲ ਸੀ, ਜੋ ਸਿਹਤ ਦਾ ਹਾਲਾਤ ਸੀ, ਜੋ ਭਾਈਚਾਰੇ ਦਾ ਹਾਲਾਤ ਸੀ, ਉਸ ਤੋਂ ਅਸੀਂ ਬਿਹਤਰ ਕੀਤਾ। ਕਿਸਾਨਾਂ ਨੂੰ ਬਿਜਲੀ, ਲੋਕਾਂ ਨੂੰ ਬਿਜਲੀ, it's a matter of human dignity, it's the fair distribution of resources, it's not about fair. ਜਿਹੜੀ ਆਪਾਂ ਬਿਜਲੀ ਜੇ ਕਿਸੇ ਨੂੰ ਫ੍ਰੀ ਦਿੰਦੇ ਆ, ਜਿਹੜੀ ਗਰੀਬ ਇੱਕ ਔਰਤ ਨੇ ਕਿਹਾ ਮੈਨੂੰ ਕਿ ਡਾਕਟਰ ਸਾਹਿਬ, ਬਿਜਲੀ ਦਾ ਬਿੱਲ ਆਉਣਾ ਕਿਸੇ ਵਾਸਤੇ ਮਤਲਬ ਹੋਰ ਆ ਸਕਦਾ, ਮੇਰੇ ਵਾਸਤੇ ਤਾਂ ਮੇਰੇ ਬੱਚਿਆਂ ਦੀ ਰੋਟੀ ਹੈ। ਜਦੋਂ ਸਾਡਾ ਮਹੀਨੇ ਦਾ ਅਖੀਰ ਆਉਂਦਾ ਸੀਗਾ, ਮੈਂ ਬਿਜਲੀ ਦਾ, ਮੈਨੂੰ ਚਿੰਤਾ ਹੁੰਦੀ ਸੀ ਬਿਜਲੀ ਦਾ ਬਿੱਲ ਦੇਣਾ, ਮੈਂ ਬੱਚਿਆਂ ਵਾਸਤੇ ਸਬਜ਼ੀ ਖਰੀਦਣੀ ਬੰਦ ਕਰ ਦਿੰਦੀ ਸੀ, ਲੂਣ ਨਾਲ ਰੋਟੀ ਦਿੰਦੀ ਸੀ। ਹੁਣ ਮੇਰੇ ਬੱਚੇ ਦਾਲ ਸਬਜ਼ੀ ਨਾਲ ਰੋਟੀ ਖਾਂਦੇ। ਸੋ ਉਹ ਉਹਦੇ ਵਾਸਤੇ ਤਾਂ ਮਤਲਬ ਹੋਰ ਹੈ ਕੁਛ ਔਰਤ ਵਾਸਤੇ। ਹਮ ਲਾਏ हैं तूफान से किश्ती निकाल के, मेरे बच्चों इसे रखना संभाल। Thank you.